ਸੱਦੇ ਤੇ ਆ ਕੇ ਅੱਜ ਆਪਾਂ ਬੜਾ ਇੱਕ ਇੰਪੋਰਟੈਂਟ ਇਸ਼ੂ ਫਲੈਗ ਕਰਨ ਆਏ ਹਾਂ। ਪ੍ਰਧਾਨ ਜੀ, ਠੀਕ ਇਸੇ ਤਰੀਕੇ ਦਾ ਧਰਨਾ ਆਪਾਂ ਮੋਹਾਲੀ ਲਾਇਆ ਸੀਗਾ ਜਦੋਂ ਪੰਚਾਇਤਾਂ ਭੰਗ ਹੋਈਆਂ ਸਨ, ਔਰ ਉਹਦਾ ਸਿਹਰਾ ਵੀ ਕਾਂਗਰਸ ਪਾਰਟੀ ਨੂੰ ਔਰ ਤੁਹਾਨੂੰ ਜਾ ਰਿਹਾ ਹੈ। ਸਾਰੇ ਪੰਜਾਬ 'ਚ ਗੱਲ ਹੋ ਰਹੀ ਹੈ ਕਿ ਹਰ ਇਸ਼ੂ ਤੇ ਧਰਨਾ ਲੱਗ ਰਿਹਾ ਹੈ ਔਰ ਹਰ ਇੰਪੋਰਟੈਂਟ ਇਸ਼ੂ ਹਾਈਲਾਈਟ ਹੋ ਰਿਹਾ। ਇਸ ਗੱਲ ਦੀ ਵਧਾਈ ਸਾਰੀ ਕਾਂਗਰਸ ਪਾਰਟੀ ਨੂੰ ਮੈਂ ਦੇਣਾ ਚਾਹੁੰਦਾ। ਔਰ ਜਿਹੜਾ ਫੈਸਲਾ ਮੋਦੀ ਸਾਹਿਬ ਨੇ ਕੀਤਾ ਸਾਥੀਓ, ਇੱਕ ਤਾਂ ਉਹਨਾਂ ਦੀ ਘਬਰਾਹਟ ਝਲਕਦੀ ਔਰ ਸ਼ੁਭ ਸੰਕੇਤ ਹੈ ਸਾਡੇ ਲਈ, ਕਾਂਗਰਸ ਪਾਰਟੀ ਲਈ ਸ਼ੁਭ ਸੰਕੇਤ ਹੈ, ਕਿਉਂਕਿ ਇਦਾਂ ਦੇ ਸਟੈਪ ਉਦੋਂ ਹੀ ਚੱਕੇ ਜਾਂਦੇ ਨੇ ਜਦੋਂ ਕਿਸੇ ਤੋਂ ਖਤਰਾ ਹੋਵੇ, ਔਰ ਰਾਹੁਲ ਗਾਂਧੀ ਤੋਂ ਖਤਰਾ ਔਰ ਖਤਰਾ ਮੋਦੀ ਸਾਹਿਬ ਨੂੰ। ਸਭ ਤੋਂ ਵੱਡੀ ਗੱਲ ਹੈ ਕਿ ਹਿੰਦੁਸਤਾਨ ਦੇ ਹਰ ਪਿੰਡ 'ਚ, ਹਰ ਕਸਬੇ 'ਚ, ਜਿੱਥੇ ਸਰਕਾਰ ਕਾਂਗਰਸ ਦੀ ਨਹੀਂ ਵੀ ਹੈ ਔਰ ਪੰਜ ਪੰਜ ਟਰਮਾਂ ਤੋਂ ਨਹੀਂ ਹੈ, ਪਰ ਉੱਥੇ ਹਰ ਪਿੰਡ 'ਚ ਇੱਕ ਇਹੋ ਜਿਹਾ ਪਰਿਵਾਰ ਮਿਲ ਜੂਗਾ ਜਿਹੜਾ ਕਾਂਗਰਸ ਪਾਰਟੀ ਦੀ ਗੱਲ ਕਰਦਾ, ਇੱਕ ਇਹੋ ਜਿਹਾ ਪਰਿਵਾਰ ਮਿਲ ਜੂਗਾ ਜਿਹਦੇ ਘਰ ਤੇ ਕਾਂਗਰਸ ਪਾਰਟੀ ਦਾ ਝੰਡਾ ਲੱਗਿਆ ਹੈ। ਉਹ ਮੋਦੀ ਸਾਹਿਬ ਇਸ ਸੋਚ ਤੋਂ ਘਬਰਾਉਂਦੇ ਨੇ, ਇਸ ਕਰਕੇ ਇਹ ਕੰਮ ਕੀਤਾ ਮੋਦੀ ਨੇ। ਔਰ ਕਰਾਊਡ ਫੰਡਿੰਗ, ਫਰਕ ਕੀ ਹੈ ਪ੍ਰਧਾਨ ਜੀ? ਫਰਕ ਇਹ ਹੈ ਕਿ ਉਹਨਾਂ ਦੇ ਇਲੈਕਟੋਰਲ ਬੌਂਡਸ ਇਲੀਗਲ ਤਰੀਕੇ ਨਾਲ, ਕਰਪਟ ਮਨੀ ਨਾਲ, ਕਰਪਸ਼ਨ ਮਨੀ ਨਾਲ ਜਿਹੜੀ ਉਹਨਾਂ ਨੇ ਚੋਣ ਲੜਨੀ ਹੈ, ਉਹਨਾਂ ਨੇ ਉਹ ਆਰਡਰ ਤਾਂ ਪਾਸ ਕਰ ਲਿਆ, ਪਰ ਸਾਡਾ ਵਾਲਾ ਆਰਡਰ ਜਿਹੜਾ ਕਰਾਊਡ ਫੰਡਿੰਗ ਔਰ ਸਾਡੇ ਨੌਜਵਾਨਾਂ ਨੇ, ਯੂਥ ਕਾਂਗਰਸ ਦਿਆਂ ਨੇ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਇਕੱਠਾ ਕੀਤਾ ਸੀ, ਉਹ ਬੰਦ ਕਰਤਾ। ਸੋ ਮੈਂ ਸਮਝਦਾ ਇਹਦਾ ਸਾਡਾ ਹੌਸਲਾ ਤਾਂ ਖਾਤੇ ਸੀਲ ਜ਼ਰੂਰ ਹੋ ਗਏ, ਪਰ ਸਾਡੇ ਹੌਸਲੇ ਨਹੀਂ ਸੀਲ ਹੋਏ। ਮੈਂ ਧੰਨਵਾਦ ਕਰਦਾ ਤਮਾਮ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਇੰਪੋਰਟੈਂਟ ਇਸ਼ੂ ਨੂੰ ਹਾਈਲਾਈਟ ਕੀਤਾ। ਤਮਾਮ ਹਿੰਦੁਸਤਾਨ ਦੇ ਕੋਨੇ-ਕੋਨੇ ਧਰਨੇ ਲੱਗ ਰਹੇ ਨੇ। ਵਧਾਈ ਦੇਣਾ ਚਾਹੁੰਦਾ ਕਾਂਗਰਸ ਪਾਰਟੀ ਨੂੰ। ਤਗੜੇ ਰਹੋ, ਆਉਣ ਵਾਲਾ ਸਮਾਂ ਜਿਵੇਂ ਇੰਡੀਆ ਸ਼ਾਈਨਿੰਗ ਵਾਲਾ ਸਮਾਂ ਸੀ, ਉਵੇਂ ਦਾ ਸਮਾਂ ਆਪਣਾ ਆਉਣ ਵਾਲਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਪੰਜਾਬ, ਜੈ ਕਾਂਗਰਸ, ਜੈ ਯੂਥ ਕਾਂਗਰਸ।